ਬਠਿੰਡਾ ਜ਼ਿਲ੍ਹੇ ਦੀ ਸਬ ਡਿਵੀਜ਼ਨ ਮੌੜ ਮੰਡੀ ਦੇ ਪਿੰਡ ਘੁੰਮਣ ਕਲਾਂ ਲਾਗੇ ਬੰਦ ਪਏ ਟੋਲ ਪਲਾਜ਼ੇ ਤੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਅਤੇ ਕਿਸਾਨ ਬਠਿੰਡਾ ਜ਼ਿਲ੍ਹੇ ਦੀ ਪੁਲਿਸ ਲਈ ਗਲੇ ਦੀ ਹੱਡੀ ਬਣ ਰਹੇ ਹਨ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਡਕੌਂਦਾ ਦੇ ਆਗੂ ਬੰਦ ਪਏ ਟੋਲ ਪਲਾਜ਼ੇ ਨੂੰ ਇਹ ਕਹਿ ਕੇ ਪਾਸੇ ਹਟਾ ਰਹੇ ਹਨ ਕਿ ਇਹ ਟੋਲ ਪਲਾਜ਼ਾ ਨਸ਼ੇੜੀਆਂ ਦਾ ਅੱਡਾ ਅਤੇ ਸੜਕ ਹਾਦਸਿਆਂ ਦਾ ਕਾਰਖਾਨਾ ਬਣਿਆ ਹੋਇਆ ਹੈ ਤੇ ਹਰ ਰੋਜ਼ ਇੱਥੇ ਵੱਡੇ ਵੱਡੇ ਹਾਦਸੇ ਹੋ ਕੇ ਪਰਿਵਾਰ ਖਤਮ ਹੋ ਚੁੱਕੇ ਹਨ, ਜਿਸ ਲਈ ਇਹ ਟੋਲ ਪਲਾਜ਼ੇ ਦਾ ਮਲਬਾ ਅਸੀਂ ਪਾਸੇ ਹਟਾ ਰਹੇ ਹਾਂ, ਜਦੋਂ ਕਿ ਪੁਲਿਸ ਪ੍ਰਸ਼ਾਸਨ ਸਾਨੂੰ ਡਟੇ ਹੋਣ ਕਰਕੇ ਅਜਿਹਾ ਕਰਨ ਨਹੀਂ ਦਿੰਦਾ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜਿੰਨਾ ਸਮਾਂ ਬੰਦ ਪਏ ਟੋਲ ਪਲਾਜ਼ੇ ਦਾ ਮਲਬਾ ਇੱਥੋਂ ਪਾਸੇ ਨਹੀਂ ਹਟਾਇਆ ਜਾਂਦਾ, ਉਸ ਸਮੇਂ ਤੱਕ ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ, ਕਿਉਂਕਿ ਇਸ ਟੋਲ ਪਲਾਜ਼ੇ ਉੱਤੇ ਕਦੇ ਵੀ ਕੋਈ ਟੈਕਸ ਨਹੀਂ ਕੱਟਿਆ ਗਿਆ, ਜਿਸ ਲਈ ਅਸੀਂ ਬਠਿੰਡਾ ਜ਼ਿਲ੍ਹੇ ਦੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ, ਜੋ ਕਿ ਸਾਨੂੰ ਰੋਕ ਰਹੇ ਹਨ ਤੇ ਅਸੀਂ ਇਸ ਦਾ ਮਲਬਾ ਬਿਨਾਂ ਹਟਾਏ ਤੋਂ ਪਾਸੇ ਨਹੀਂ ਜਾਵਾਂਗੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਦਿਆਂ।
ਕੀ ਮਾਮਲਾ ਹੈ? ਧਰਨਾ ਲਾਇਆ ਹੈ, ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਹੈ, ਕੀ ਗੱਲ?
ਇਹ ਜਿਹੜਾ ਇੱਥੇ ਧਰਨਾ ਲਾਇਆ ਜੀ, ਇਹ ਜਿਹੜਾ ਟੋਲ ਪਲਾਜ਼ਾ ਹੈ, ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਇਹ ਮਨਪ੍ਰੀਤ ਬਾਦਲ ਦੀ ਸਰਕਾਰ ਵੇਲੇ, ਕਾਂਗਰਸ ਦੀ ਵੇਲੇ ਉਦੋਂ ਮਨਪ੍ਰੀਤ ਨੇ ਬਣਾਇਆ ਸੀ, ਸ਼ੁਰੂ ਕਰਿਆ ਸੀ। ਇਹ ਪਿੰਡ ਦੇ ਜਿਹੜੇ ਨੇੜੇ ਵਾਲੇ ਇਹਨਾਂ ਨੇ ਵਿਰੋਧ ਕਰਿਆ, ਜਿਹੜਾ ਕਿ ਇੱਥੇ ਰੁਕ ਗਿਆ, ਚਾਲੂ ਨਹੀਂ ਹੋਇਆ। ਪਰ ਇਹ ਇਸ ਟਾਈਮ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਲੁੱਟਾਂ ਖੋਹਾਂ ਹੁੰਦਾ, ਨਸ਼ੇੜੀ ਇੱਥੇ ਬੈਠੇ ਨਸ਼ਾ ਕਰੀ ਜਾਂਦੇ ਆ, ਟੀਕੇ ਲਾਉਂਦੇ ਆ। ਉਦੋਂ ਬਾਅਦ ਜਦੋਂ ਕੋਈ ਲੰਘਦਾ ਰਾਹਗੀਰ, ਉਹਨਾਂ ਨੂੰ ਲੁੱਟ ਲੈਂਦੇ ਆ। ਲੁੱਟਾਂ ਖੋਹਾਂ ਦਾ ਇਹ ਅੱਡਾ ਬਣ ਗਿਆ। ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਵੀ ਸਾਡਾ ਸਹਿਯੋਗ ਦਿੰਦੀ ਸਰਕਾਰ, ਸਾਡੀ ਮਦਦ ਕਰਦੀ ਤੇ ਸਾਡੇ ਨਾਲ ਹੱਥ ਨਾਲ ਹੱਥ ਵਟਾ ਕੇ ਸਰਕਾਰ ਕਹਿੰਦੀ ਵੀ ਇਹਨੂੰ ਚੱਕ ਕੇ ਪਾਸੇ ਕਰੋ। ਇਹ ਕੰਮ ਸਰਕਾਰ ਦਾ ਸੀ ਵੀ ਜਿਹੜਾ ਨਸ਼ੇੜੀਆਂ ਦਾ ਅੱਡਾ ਇਹਨੂੰ ਚੱਕ ਦੇ, ਪਰ ਸਰਕਾਰ ਦਾ ਕੰਮ ਅਸੀਂ ਕਰਦੇ ਆਂ ਤੇ ਸਾਨੂੰ ਫੇਰ ਵੀ ਕਰਨ ਨਹੀਂ ਦਿੱਤਾ ਜਾ ਰਿਹਾ। ਜਿਹੜਾ ਇਹ ਨਸ਼ੇੜੀਆਂ ਦਾ ਅੱਡਾ ਬਣਿਆ, ਇੱਥੇ ਸਾਡੇ ਹੁਣ ਪੁਲਿਸ ਪ੍ਰਸ਼ਾਸਨ ਲਾਤੀ, ਤਹਿਸੀਲਦਾਰ ਸਾਹਿਬ ਦੀ ਡਿਊਟੀ ਲਾਤੀ ਵੀ ਇਹਨਾਂ ਨੂੰ ਇਹ ਢਾਉਣ ਨਾ, ਇਹ ਚੱਕੋ ਨਾ। ਜਿਹੜਾ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ ਤੇ ਸਰਕਾਰ ਨਸ਼ੇੜੀਆਂ ਨੂੰ ਸ਼ਹਿ ਦਿੰਦੀ ਆ, ਨਸ਼ੇ ਵਾਲਿਆਂ ਨੂੰ, ਵੀ ਨਸ਼ਾ ਵੇਚੋ ਤੇ ਖਾਓ। ਜੇ ਇਹੋ ਜਿਹੀਆਂ ਥਾਵਾਂ 'ਚ ਬੈਠਣਗੇ, ਵੇਚਣਗੇ ਵੀ ਤੇ ਖਾਣਗੇ ਵੀ। ਸਰਕਾਰ ਨੂੰ ਚਾਹੀਦਾ ਹੈ ਵੀ ਸਾਡਾ ਸਹਿਯੋਗ ਕਰਦੀ ਸਰਕਾਰ, ਸਾਨੂੰ ਕਹਿੰਦੇ ਵੀ ਚੱਕੋ, ਚੱਕ ਕੇ ਇਹਨੂੰ ਪਾਸੇ ਜਿੱਥੇ ਸਿੱਟਣਾ ਸਿੱਟੋ, ਇਹਨੂੰ ਆਪਦਾ ਪੱਟ ਕੇ ਲੈ ਕੇ ਜਾਂਦੇ।
ਮੁੱਖ ਮੰਤਰੀ ਸਾਹਿਬ ਤਾਂ ਐਂ ਕਹਿ ਰਹੇ ਵੀ ਅਸੀਂ ਨਸ਼ਾ ਬੰਦ ਕਰਾਵਾਂਗੇ, ਤੁਸੀਂ ਕਹਿੰਦੇ ਹੋ ਵੀ ਨਸ਼ੇੜੀ ਬਣਾ ਰਹੇ ਆ, ਇਹਦਾ ਮਤਲਬ ਕੀ ਕਹਿਣਾ?
ਇਹਦਾ ਮਤਲਬ ਕਹਿਣਾ ਇਹੀ ਹੈ, ਨਸ਼ੇੜੀਆਂ ਦਾ ਜਦੋਂ ਹੁਣ ਅੱਡਾ ਹੈ, ਨਸ਼ੇੜੀਆਂ ਦੇ ਅੱਡੇ ਨੂੰ ਅਸੀਂ ਪੱਟ ਰਹੇ ਹਾਂ, ਅਸੀਂ ਢਾਹ ਕੇ ਢੇਰੀ ਕਰਦੇ ਵੀ ਇੱਥੋਂ ਨਸ਼ੇੜੀ ਬਹਿੰਦੇ ਆ, ਨਸ਼ਾ ਇੱਥੇ ਵੇਚਣ ਵਾਲੇ ਵੀ ਆਉਂਦੇ ਆ, ਪੀਣ ਵਾਲੇ ਵੀ ਆਉਂਦੇ ਆ। ਜਦੋਂ ਇੱਥੇ ਬਹਿੰਦੇ ਆ ਇੱਥੋਂ ਜਿਹੜੇ ਲੈਣ ਵਾਲੇ ਆ ਨਸ਼ਾ, ਉਹ ਸਿੱਧੇ ਆ ਕੇ ਇੱਥੇ ਸੜਕ ਤੋਂ ਲੈ ਕੇ ਮੁੜ ਜਾਂਦੇ ਆ ਤੇ ਪੀਣ ਵਾਲੇ ਇੱਥੇ ਬੈਠੇ ਪੀ ਜਾਂਦੇ ਆ ਤੇ ਵੇਚਣ ਵਾਲੇ ਇੱਥੋਂ ਵੇਚ ਕੇ ਮੁੜ ਜਾਂਦੇ ਆ। ਨਾ ਕਿਤੇ ਦੂਰ ਜਾਣਾ ਪਵੇ, ਨਾ ਕਿਤੇ ਸ਼ਹਿਰ 'ਚ ਜਾਣਾ ਪਵੇ।
ਹੁਣ ਕਿਸਾਨ ਤੁਹਾਡੇ ਢਾਈ ਵੀ ਜਾਂਦੇ ਆ, ਕੀ ਮਤਲਬ ਢਾਈ ਜਾਂਦੇ ਨਾਲ ਨਾਲ?
ਅਸੀਂ ਇਹ ਪਹਿਲਾਂ ਵੀ ਇੱਕ ਦਿਨ ਸ਼ੁਰੂਆਤ ਕੀਤੀ ਸੀ, ਆਹ ਜਿਹੜਾ ਸਾਰਾ ਢਾਇਆ ਸੀ, ਪਰ ਅੱਜ ਸਾਡੇ ਕਿਸਾਨ ਜਿਹੜੇ ਇਹ ਕਿ ਚੱਕ ਕੇ ਪਾਸੇ ਕਰਦੇ ਸੀ ਵੀ ਅਸੀਂ ਜਿਹੜੇ ਪੱਥਰ ਪਏ ਆ ਸਾਰੇ ਆਹ ਪਿੱਲਰ ਪੱਟਿਆ ਪੱਟ ਕੇ ਚੱਕ ਕੇ ਪਾਸੇ ਕਰ ਦਈਏ, ਪਰ ਪ੍ਰਸ਼ਾਸਨ ਕਹਿੰਦਾ ਵੀ ਇਹ ਕੋਰਟ 'ਚ ਕੇਸ ਚੱਲ ਰਿਹਾ, ਨਹੀਂ ਚੱਕਣਾ। ਪਰ ਅਸੀਂ ਚੱਕਦੇ ਸੀ, ਸਾਨੂੰ ਸਰਕਾਰ ਇਹ ਹਟਾ ਰਹੀ ਹੈ। ਸਰਕਾਰ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ, ਨਸ਼ੇੜੀਆਂ ਨੂੰ ਸ਼ਹਿ ਦੇਣ ਵਾਲੀ ਗੱਲ ਹੀ ਹੈ ਸਰਕਾਰ ਦੀ।
ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਜਿਹੜਾ ਇਹ ਟੋਲ ਪਲਾਜ਼ਾ ਹੈ, ਇਹਨੂੰ ਪੱਟ ਕੇ ਲਿਜਾਇਆ ਜਾਵੇ। ਇਹ ਜਿਹੜਾ ਆਪਦਾ ਸਿਸਟਮ ਆ ਪੱਟ ਕੇ ਲੈ ਜਾਣ, ਇਹਨੂੰ ਬੰਦ ਕੀਤਾ ਜਾਵੇ, ਇੱਥੋਂ ਪਰੇਡ ਕਰਕੇ ਸੜਕ ਹੈ ਜਿਹੜੀ ਚਾਲੂ ਕੀਤੀ ਜਾਵੇ, ਕਿਉਂਕਿ ਇਹ ਨਸ਼ੇੜੀਆਂ ਦਾ ਜਿਹੜਾ ਅੱਡਾ ਹੈ, ਰਾਹਗੀਰਾਂ ਨੂੰ ਤੰਗੀ ਆਉਂਦੀ ਹੈ, ਉਹ ਇੱਥੇ ਲੁੱਟਾਂ ਖੋਹਾਂ ਕਰਦੇ ਆ। ਇਸ ਕਾਰਨ ਵੀ ਇਹ ਪੱਟਿਆ ਜਾਵੇ ਤੇ ਨਹੀਂ ਅਸੀਂ ਪੱਟਣਾ ਤਾਂ ਹੈਗਾ ਹੀ ਆ, ਪੱਟਾਂਗੇ, ਪੱਟ ਕੇ ਹਟਾਂਗੇ, ਪੱਟੇ ਬਿਨਾਂ ਹਟਦੇ ਨਹੀਂ ਅਸੀਂ। ਸਾਨੂੰ ਕੁਝ ਵੀ ਹੋ ਜਾਏ, ਚਾਹੇ ਸਰਕਾਰ ਜੇਲ੍ਹਾਂ 'ਚ ਸਿੱਟੇ, ਥਾਣਿਆਂ 'ਚ ਬੰਦ ਕਰੇ, ਕੁਛ ਕਰੇ, ਪਰ ਇਹ ਅਸੀਂ ਪੱਟਣਾ ਤਾਂ ਪੱਟਣਾ ਹੀ ਆ, ਪੱਟਾਂਗੇ।